ਦੇਖੋ ਅਸੀਂ ਵਾਚ ਕਰ ਰਹੇ ਹਾਂ ਪੂਰਾ ਯੂਨੀਵਰਸਿਟੀ ਪੂਰੇ ਪੰਜਾਬ ਵਿੱਚ ਹੈ ਸਾਡੇ ਕੰਸਟਰੂਐਂਟ ਤੇ ਅਲਾਈਡ ਇੰਸਟੀਟਿਊਸ਼ਨਸ ਤੇ ਜਦੋਂ ਵੀ ਫਲੱਡ ਆਉਂਦੇ ਹੈ ਇਹਨਾਂ ਦੇ ਦੋ ਇਫੈਕਟ ਹੁੰਦੇ ਹੈ ਇੱਕ ਤਾਂ ਇਮੀਡੀਏਟ ਹੁੰਦਾ ਜਿਸ ਵਿੱਚ ਜਾਨਮਾਲ ਦਾ ਨੁਕਸਾਨ ਹੁੰਦਾ ਹੈ ਮੈਂਟਲ ਟ੍ਰੋਮਾ ਹੁੰਦਾ ਹੈ ਲੋਕ ਕੁਝ ਨੇ ਸੂਸਾਇਟੀਲ ਟੈਂਡੈਂਸੀਜ਼ ਆਉਂਦੀਆਂ ਤੇ ਇਹ ਤਾਂ ਇਮੀਡੀਏਟ ਇਫੈਕਟ ਹੈ ਫਲੱਡਸ ਦਾ ਤੇ ਉਹਨਾਂ ਦਾ ਜਿਹੜਾ ਪਾਣੀ ਬਾਦ ਵਿੱਚ ਉਤਰਦਾ ਹੈ ਜਾਂ ਜਿਹੜੀ ਨੁਕਸਾਨ ਹੁੰਦਾ ਹੈ ਸਾਡੇ ਐਨੀਮਲਸ ਦਾ ਵੀ ਨੁਕਸਾਨ ਹੁੰਦਾ ਹੈ ਬਿਮਾਰੀਆਂ ਫੈਲਣ ਦਾ ਚਾਂਸ ਹੁੰਦਾ ਹੈ ਉੱਥੇ ਤੁਹਾਡੀ ਵਾਟਰ ਬੋਰਨ ਡਿਜ਼ੀਜ਼ ਜਿਹੜੀਆਂ ਉਹ ਫੈਲ ਸਕਦੀਆਂ ਤੇ ਜਿਹੜਾ ਪਾਣੀ ਸਟੈਗਨੇਟ ਹੋ ਜਾਂਦਾ ਹੈ ਜਗਾ ਜਗਾ ਇਹ ਮੌਸਮ ਵੀ ਤੁਹਾਨੂੰ ਪਤਾ ਹੈ ਕਿ ਇਹ ਬਰਸਾਤ ਦਾ ਮੌਸਮ ਹੈ ਉੱਥੇ ਜਮਸ ਵਗੈਰਾ ਜਿਆਦਾ ਪੈਦਾ ਹੁੰਦੇ ਹੈ ਪੇਟ ਦੀ ਬਿਮਾਰੀਆਂ ਸਾਦੀ ਬਿਮਾਰੀਆਂ ਤੇ ਸਕਿਨ ਦੀ ਬਿਮਾਰੀਆਂ ਡਰਮੈਟੋਲੋਜੀ ਜਿਹੜਾ ਤੁਸੀਂ ਬੋਲਦੇ ਹੋ ਇਹ ਕਾਫੀ ਹੋ ਜਾਂਦਾ ਹੈ ਤੇ ਅਸੀਂ ਇਹਨਾਂ ਦਾ ਸਭ ਧਿਆਨ ਰੱਖਣਾ ਪੈਂਦਾ ਹੈ ਜਦ ਫਲੱਡ ਆਂਦਾ ਹੈ ਉਹਦੇ ਪ੍ਰੀਵੈਂਸ਼ਨ ਪਹਿਲੇ ਕਿ ਇਹ ਹੁਣ ਸਾਡਾ ਸਟਾਕ ਹੋ ਜਾਂਦੀ ਹੈ ਮੈਡੀਸਿਨਸ ਡਿਫਰੈਂਟ ਸੈਂਟਰਸ ਵਿੱਚ ਤੇ ਇੱਥੇ ਵੀ ਬਾਬਾ ਫਰੀਦ ਯੂਨੀਵਰਸਿਟੀ ਵਿੱਚ ਅਸੀਂ ਹਰ ਸਾਲ ਕੇਅਰ ਕਰਦੇ ਹੈ ਤੇ ਉਹਦੇ ਬਾਅਦ ਅਸੀਂ ਫਲੱਡ ਵਿੱਚ ਕਿਵੇਂ ਰਿਲੀਫ ਕਰਨਾ ਹੈ ਸਾਡੇ ਡਾਕਟਰਸ ਜਾਂਦੇ ਆ ਅਲੱਗ-ਅਲੱਗ ਸੈਂਟਰ ਸਰਾਊਂਡਿੰਗ ਵਿਲੇजेस ਸਾਡੇ ਕੋਲ ਵੈਨਸ ਹੈ ਸਾਡੇ ਕੋਲ ਐਮ뷸ੈਂਸਸ ਹੈ ਉਹ ਜਦ ਆਪਣਾ ਕੰਮ ਕਰ ਚੁੱਕਦੇ ਹੈ ਤੇ ਹੁਣ ਉਹ ਫੇਜ਼ ਆ ਰਹੀ ਹੈ ਕਿ ਫਲੱਡ ਦੇ ਆਫਟਰ ਅਫੈਕਟਸ ਅਸੀਂ ਕੰਟਰੋਲ ਕਰਨੇ ਹੈ ਤੇ ਅਸੀਂ ਇਹ ਪਖਵਾੜਾ ਜਿਹੜਾ ਡਿਕਲੇਅਰ ਹੋਇਆ ਹੈ ਜਿੱਥੇ ਉਹ ਉਹਦਾ ਸਵਚਤਾ ਪਖਵਾੜਾ ਹਰ ਸਾਲ ਅਸੀਂ ਮਨਾਉਂਦੇ ਹੈ ਪਰ 17 ਸਤੰਬਰ ਤੋਂ 2 ਅਕਤੂਬਰ ਅਸੀਂ ਐਕਸਟਰਾ ਐਫਰਟ ਕੀਤਾ ਸਵਚਤਾ ਦਾ ਵੀ ਹੈਲਥੀ ਕੇਅਰ ਦਾ ਵੀ ਅਵੇਰਨੈਸ ਦਾ ਵੀ ਮੈਂਟਲ ਹੈਲਥ ਦਾ ਵੀ ਜਿਹੜੇ ਅਫੈਕਟਸ ਐ ਫਲੱਡ ਦੇ ਉਹਨਾਂ ਦੋ ਕਰਕੇ ਰੀਲਿਫ ਤੇ ਮੈਡੀਕਲ ਅਟੈਂਸ਼ਨ ਉੱਤੇ ਸਾਡਾ ਖਾਸਾ ਜੋਰ ਹੈ। ਕੈਂਪ ਉਹਦੇ ਨਾਲ ਗਏ ਜਾ ਰਹੇ। ਅਸੀਂ ਕੈਂਪ ਲਗਾਨੇ ਸ਼ੁਰੂ ਕਰ ਦਿੱਤੇ। ਕੱਲ ਬਲੱਡ ਡੋਨੇਸ਼ਨ ਵਗੈਰਾ ਸਾਰਾ ਹੋਇਆ ਹੈ ਫ੍ਰੀਡ ਕੋਰਟ ਤੇ 부ਦੇਵ ਹਸਪੀਟਲ ਅੱਤੇ ਹੋਇਆ ਹੈ ਕੁਝ ਐਨਜੀਓਜ਼ ਵੀ ਅੱਗੇ ਆਈਆਂ ਹੈ। ਉਨਾ ਨੇ ਕੁਝ ਯੂਨੀਵਰਸਿਟੀ ਨੂੰ ਡੋਨੇਸ਼ਨ ਦੇਣ ਸ਼ੁਰੂ ਕੀਤੀ ਹੈ ਆਸਾਮ ਮੈਡੀਸਿਨ ਦੀ ਕਟਕਤੀ ਹੈ ਫਾਰਮਾ ਇੰਡਸਟਰੀ ਤੋਂ ਕੈਮਿਸਟ ਤੋਂ ਜਿਹੜੇ ਵੀ ਸਰਪਲਸ ਮੈਡੀਸਿਨ ਦੀ ਨਫਕੋ ਲੈ ਜਿਹੜੇ ਅਫੋਰਡ ਕਰ ਸਕਦੇ ਹੋ ਡੋਨੇਟ ਕਰ ਸਕਦੇ ਤੇ ਸਭ ਸਭ ਤਰਫ ਇਹ ਹੋ ਰਿਹਾ ਤੇ ਅਸੀਂ ਕੈਸ਼ ਕਾਈਂਡ ਜੋ ਵੀ ਡੋਨੇਸ਼ਨਸ ਹੈ ਉਹ ਵੀ ਐਕਸੈਪਟ ਕਰ ਰਹੇ ਤੇ ਸਾਡੇ ਡਾਕਟਰਸ ਖਾਸ ਕਰਕੇ ਚਾਰ ਡਿਪਾਰਟਮੈਂਟ ਐਕਟਿਵ ਹੈ ਸਾਡੇ ਡਾਕਟਰ बलबीर जी जेडे साडे हेल्थ मिनिस्टर है वो आज इस वेले जी पूछ रहे हो वो फिरोजपुर का बाढ़ एरिया दा दौरा कर रहे हैं तो वादो उ मेडिकल कैंप ऑर्गेनाइज कर रहे है। है। हैं साडी टीम गई हुई है तो जडी मेडिसिन सर्जरी जो होर प्रॉब्लम हुई है वह देख के जिजीज फैल सकती है ਡਰਮੈਟੋਲੋਜਿਸਟ देयर ਸਕਿਨ ਦੇ ਸਪੈਸ਼ਲਿਸਟਸ ਗਏ ਹੈ ਤੇ ਸਾਈਕੋਲੋਜਿਸਟ ਤੇ ਸੈਕਟਰਿਸ ਵੀ ਗਏ ਹੈ ਤੁਹਾਨੂੰ ਪਤਾ ਹੈ ਕਿ ਦੋ ਤਿੰਨ ਸੁਸਾਇਡ ਕੇਸ ਵੀ ਹੋ ਗਏ ਹੈ ਤੇ ਬੜਾ ਟ੍ਰੋਮਾ ਹੁੰਦਾ ਹੈ ਬਹੁਤ ਜਿਆਦਾ ਮੁਸ਼ਕਲਾਂ ਆਂਦੀਆਂ ਪੂਰੀ ਪਰਿਵਾਰ ਨੂੰ ਰੋਜੀ ਰੋਟੀ ਦਾ ਇਫੈਕਟ ਹੋਇਆ ਹੋਇਆ ਤੇ ਜਦੋਂ ਇਹ ਸਾਰੇ ਬਾਬਾ ਫਰੀਦ ਯੂਨੀਵਰਸਿਟੀ ਕਰ ਰਹੀ ਹੈ ਤੇ ਕੈਂਪ ਅਸੀਂ ਅੱਜ ਇੱਕ ਕੈਂਪ ਇੱਥੇ ਵੀ ਲਗਾਇਆ ਹੈ ਸਾਡੇ ਮੇਨ ਕੈਂਪਸ ਸਕਿੱਲ ਸੈਂਟਰ ਵਿੱਚ ਉੱਥੇ ਅਸੀਂ ਜਿਹੜਾ ਇੰਟੀਗ੍ਰੇਟਿਡ ਮੈਡੀਸਨ ਹੈ ਉਹ ਕਿਵੇਂ ਹੈਲਪ ਕਰ ਸਕਦੀ ਹੈ ਉਹਨਾਂ ਦੀ ਟੈਨਸ਼ਨ ਕਿਵੇਂ ਦੂਰ ਹੋ ਸਕਦੀ ਹੈ ਆਸ-ਪਾਸ ਦੇ ਜਿਹੜੇ ਵਿਲੇਜ ਹੈ ਉਸ ਵਿੱਚ ਸਾਡੀ ਐਂਬੂਲੈਂਸਿਸ ਤੇ ਸਾਡੇ ਹੋਰ ਡਾਕਟਰ ਰੈਗੂਲਰਲੀ ਜਾ ਰਹੇ ਤੇ ਅਸੀਂ ਸਪੈਸ਼ਲੀ ਅਲਰਟ ਕੀਤਾ ਹੋਇਆ ਦਵਾਈਆਂ ਸਟਾਕ ਕੀਤੀਆਂ ਹੋਈਆਂ ਮੁਫਤ ਮੈਡੀਸਨ ਕਿਵੇਂ ਅਵੇਲੇਬਲ ਹੋਏ ਉਹਦਾ ਇਂਤਜ਼ਾਮ ਕੀਤਾ ਹੋਇਆ ਤੇ ਅਸੀਂ ਹੁਣ ਫਿਰੋਜ਼ਪੁਰ ਤੇ ਫਰੀਦਕੋਟ ਅੱਜ ਕਵਰ ਕਰਕੇ ਕੱਲ ਸਾਡਾ ਪੂਰੀ ਟੀਮ ਜਾ ਰਹੀ ਹੈ ਫਜਲ ਕਾ ਬਾਰਡਰ ਏਰੀਆ ਵਿੱਚ ਤੁਹਾਨੂੰ ਪਤਾ ਹੈ ਕਿ ਉੱਥੇ ਵੀ ਕਾਫੀ ਨੁਕਸਾਨ ਹੋਇਆ ਹੈ ਤੇ ਉੱਥੇ ਸਾਰੇ ਵਿਲੇਜ ਕਰਕੇ ਸਾਡਾ ਟਰਸ਼ਰੀ ਕੈਂਸਰ ਸੈਂਟਰ ਹੈ ਉੱਥੇ ਉੱਥੇ ਦਾ ਸਟਾਫ ਬਾਬਾ ਫਰੀਦ ਯੂਨੀਵਰਸਿਟੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦਾ ਸਟਾਫ ਤੇ ਸਿਵਲ ਹਸਪੀਟਲ ਜਿਹੜਾ ਉੱਥੇ ਹੈ ਫਜਲ ਕਾ ਵਿੱਚ ਉੱਥੇ ਡਾਕਟਰ ਬਲਵੀਰ ਕੱਲ ਅੱਪੇ ਜਾ ਰਹੇ ਆ ਸਾਡੇ ਸਾਰੇ ਹੈਡ ਆਫ ਦਾ ਡਿਪਾਰਟਮੈਂਟਸ ਨਾਲ ਤੇ ਹੋਰ ਵੀ ਉਹਨਾਂ ਦੀ ਟੀਮ ਹੈ ਤੇ ਅਸੀਂ ਇਹ ਚਾਰਟ ਆਊਟ ਕੀਤਾ ਹੈ ਤੇ ਹੋਰ ਰਿਕੁਆਇਰਮੈਂਟ ਦੇ ਬੇਸਿਸ ਉੱਤੇ ਅਸੀਂ ਹੁਣ ਇਹਦੇ ਬਾਅਦ 20 ਤਰੀਕ ਤੋਂ 2 ਤਰੀਕ ਤੱਕ ਹੋਰ ਵੀ ਬਹੁਤ ਸਾਰੇ ਕੈਂਪ ਅਵੇਅਰਨੈਸ ਐਕਟੀਵਿਟੀਜ਼ ਪਲਾਨ ਕੀਤੀਆਂ ਹੋਈਆਂ ਉਹ ਤੁਹਾਨੂੰ ਅਸੀਂ ਦੱਸਦੇ ਰਹਾਂਗੇ ਜੇ ਕੋਈ ਵੀ ਸਮੱਸਿਆ ਆਉਂਦੀ ਹੈ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ

ਪੂਰੇ ਪੰਜਾਬ ਵਿੱਚ ਯੂਨੀਵਰਸਿਟੀ ਦੇ 175 ਸੈਂਟਰਸ ਐ ਮੈਡੀਕਲ ਕਾਲਜਸ ਐ 10 ਤੇ ਜਿੱਥੇ ਵੀ ਪ੍ਰੋਬਲਮ ਆਉਂਦੀ ਐ ਉੱਥੇ ਹੀ ਸੌਨਲੀ ਏਰੀਆਜ਼ ਵਿੱਚ ਲੋਕਲ ਐਮਐਲਏ ਡੀਸੀ ਦਾ ਕੋਆਰਡੀਨੇਟ ਕਰਕੇ ਅਸੀਂ ਹੈਲਪ ਕਰਨ ਨੂੰ ਯੂਨੀਵਰਸਿਟੀ ਨੇ ਇਨਸਟਰਕਸ਼ਨ ਦੇ ਦਿੱਤੀਆਂ ਪੂਰੇ ਪੰਜਾਬ